ਦੁਪਹਿਰ ਦਾ ਟਾਈਮ ਸੀ ਜੀ, ਮੈਂ ਪਿਆ ਰਹੀ ਸੀ ਕੱਟੇ ਨੂੰ ਲੱਸੀ ਤੇ ਮੈਨੂੰ ਕਹਿੰਦੇ, "ਓਹੋ, ਤੂੰ ਇੱਥੇ ਹੀ ਫਿਰਦੀ ਰਿਹਾ ਕਰ, ਸਾਰੀ ਲੱਸੀ ਤੂੰ ਕੱਟੇ ਨੂੰ ਪਿਆਤੀ।" ਮੈਂ ਕਿਹਾ, "ਨਹੀਂ ਨਹੀਂ ਜੀ, ਲੱਸੀ ਤਾਂ ਰੱਖੀ ਪਈ ਆ।" ਇਹ ਕਹਿੰਦੇ, "ਮੈਂ ਤੈਨੂੰ ਕਦੋਂ ਦਾ ਕਿਹਾ ਕੁਛ ਬਣਾ ਕੇ ਦੇ ਦੇ ਖਾਣ ਨੂੰ, ਭੁੱਖ ਲੱਗੀ ਪਈ ਆ।" ਮੈਂ ਕਿਹਾ, "ਜੀ ਬਣਾ ਕੇ ਦਿੰਨੀ ਆ, ਸਬਰ ਵੀ ਕਰੋ।" ਇਹ ਕਹਿ ਰਿਹਾ ਸੀ, "ਲੈ ਤੂੰ ਕਹਿੰਦੀ ਸੀ ਲੱਸੀ ਰੱਖੀ ਆ, ਕਿੱਥੇ ਰੱਖੀ ਆ? ਟੋਕਣਾ ਤਾਂ ਖਾਲੀ ਪਿਆ।" ਮੈਂ ਕਿਹਾ, "ਜੀ ਨਹੀਂ ਨਹੀਂ, ਰੱਖੀ ਪਈ ਆ, ਆਹ ਦੇਖੋ ਇੰਨੀ ਪਈ ਆ ਲੱਸੀ ਤੇ ਅੱਜ ਇੱਕ ਵਧੀਆ ਚੀਜ਼ ਹੀ ਬਣਾ ਕੇ ਦਊਂਗੀ।" ਤੇ ਇਹ ਚੀਜ਼ ਉਹ ਬਣਾਉਣ ਲੱਗਿਆ ਦੋਸਤੋ, ਹੁਣ ਜਿਵੇਂ ਕਈ ਵਾਰ ਆਪਣੇ ਐਵੇਂ ਹੁੰਦਾ ਵੀ ਡਾਕਟਰ ਨੇ ਆਪਾਂ ਨੂੰ ਮਨਾ ਕੀਤਾ ਹੁੰਦਾ ਵੀ ਘਿਓ ਵਾਲੀਆਂ ਚੀਜ਼ਾਂ ਨਹੀਂ ਖਾਣੀਆਂ, ਤਾਂ ਉਹ ਇਹ ਚੀਜ਼ ਖਾ ਸਕਦੇ ਨੇਗੇ। ਉਸ ਤੋਂ ਬਾਅਦ ਜਦੋਂ ਮੈਂ ਕੱਪੜਾ ਲੱਗ ਗਈ ਬੰਨਣ ਦੌਣਾ ਵਾਲਾ, ਤਾਂ ਇਹ ਮੈਨੂੰ ਕਹਿ ਰਿਹਾ ਸੀ, "ਹੁਣ ਤੂੰ ਕੋਈ ਕੱਪੜਾ ਬੰਨ੍ਹ ਕੇ ਮੈਨੂੰ ਦੱਸ, ਇਹੋ ਜਿਹੀ ਚੀਜ਼ ਕੀ ਬਣਾ ਕੇ ਦੇਂਗੀ?" ਜਦੋਂ ਮੈਂ ਇਹ ਕੱਪੜਾ ਬੰਨ੍ਹ ਲਿਆ ਤਾਂ ਮੈਨੂੰ ਕਹਿ ਰਿਹਾ ਸੀ, "ਹੁਣ ਤੂੰ ਇਹਨੂੰ ਕੋਈ ਜਵਾਕਾਂ ਨੂੰ ਝੂਟੇ ਦੇਂਗੀ?" ਕਿਉਂਕਿ ਪਿਛਲੇ ਜਿਵੇਂ ਹੁਣ ਆਪਾਂ ਕਹਿ ਸਕਦੇ ਹਾਂ ਪੁਰਾਣੇ ਸਮਿਆਂ ਵਿੱਚ ਝੂਲੇ ਵਗੈਰਾ ਤਾਂ ਘੱਟ ਹੀ ਹੁੰਦੇ ਸੀ, ਬੱਚੇ ਨੂੰ ਇਹਦੇ ਵਿੱਚ ਪਾ ਕੇ ਝੂਟਾ ਦੇਣ ਲੱਗ ਜਾਂਦੇ ਸੀਗੇ। ਤੇ ਇਹ ਝੂਟੇ ਵਰਗੀ ਹੀ ਚੀਜ਼ ਤੋਂ ਇੱਕ ਰਾਇਤਾ ਵੀ ਤਿਆਰ ਹੁੰਦਾ ਸੀਗਾ ਅਕਸਰ। ਮਤਲਬ ਜਦੋਂ ਇਹ ਬੰਨ੍ਹਿਆ ਆਪਾਂ ਦੇਖ ਲੈਂਦੇ ਸੀ ਤਾਂ ਆਪਾਂ ਨੂੰ ਐਵੇਂ ਹੁੰਦਾ ਸੀਗਾ ਵੀ ਹਾਏ, ਅੱਜ ਤਾਂ ਰਾਇਤਾ ਬਣਨ ਜਾ ਰਿਹਾ ਹੈਗਾ। ਬਹੁਤ ਹੀ ਟੇਸਟੀ ਲੱਗਦਾ ਸੀ ਤੇ ਹੈਲਥੀ ਵੀ ਬਹੁਤ ਹੁੰਦਾ, ਹਜਮ ਵੀ ਵਧੀਆ ਹੁੰਦਾ ਗਾ। ਉਸ ਤੋਂ ਬਾਅਦ ਮੈਂ ਇਹਦੇ ਵਿੱਚ ਲੱਸੀ ਪਾ ਕੇ ਤੇ ਇਹਨੂੰ ਰੱਖਤਾ ਸੀ ਜੀ, ਮਤਲਬ ਜਿਹੜਾ ਇਹਦਾ ਪਾਣੀ ਉਹ ਅਲੱਗ ਹੋ ਜੇ ਤੇ ਲੱਸੀ ਦਾ ਜਿਹੜਾ ਗਾੜ੍ਹਾਪਣ ਆ ਉਹ ਅਲੱਗ ਰਹਿ ਜੇ, ਮਤਲਬ ਰਾਇਤਾ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋ ਜੇ। ਇਹ ਮੈਨੂੰ ਕਹਿ ਰਿਹਾ ਸੀਗਾ, ਭੁੱਖ ਤਾਂ ਲੱਗੀ ਪਈ। ਮੈਂ ਕਿਹਾ, ਕੋਈ ਗੱਲ ਨਹੀਂ ਜੀ, ਰੋਟੀ ਤਾਂ ਮੈਂ ਬਣਾ ਲਈ ਤੇ ਬਸ ਮੈਂ ਹੁਣੇ ਬਣਾ ਕੇ ਦੇ ਦਿੰਦੀ 2 ਮਿੰਟਾਂ ਦੇ ਅੰਦਰ ਅੰਦਰ। ਤੇ ਉੱਧਰੋਂ ਮੈਂ ਸਮਾਨ ਲਿਆਈ ਸੀ। ਇਹ ਰਾਇਤੇ ਵਿੱਚ ਆਪਾਂ ਕੋਈ ਵੀ ਸਬਜ਼ੀਆਂ ਜਾਂ ਕੋਈ ਵੀ ਮਤਲਬ ਜਿਵੇਂ ਕਹਿ ਸਕਦੇ ਹਾਂ ਵੀ ਖੀਰਾ, ਟਮਾਟਰ ਵਗੈਰਾ ਪਾ ਪਾ ਸਕਦੇ ਹਾਂ, ਜਾਂ ਜੋ ਵੀ ਸਬਜ਼ੀ ਆਪਾਂ ਨੂੰ ਪਸੰਦ ਹੋਵੇ ਕੱਦੂਕਸ ਕਰਕੇ ਉਬਾਲ ਕੇ ਉਹ ਆਪਾਂ ਸਬਜ਼ੀ ਇਹਦੇ ਵਿੱਚ ਐਡ ਕਰ ਸਕਦੇ ਹਾਂ। ਤੇ ਉਸ ਤੋਂ ਬਾਅਦ ਮੈਂ ਵਿੱਚ ਦੀ ਕੜਛੀ ਵੀ ਮਾਰ ਰਹੀ ਸੀ ਵੀ ਤਾਂ ਜਿਹੜਾ ਸਾਰਾ ਲੱਸੀ ਦਾ ਪਾਣੀ ਆ ਉਹ ਚੰਗੀ ਤਰ੍ਹਾਂ ਨਿਕਲ ਜੇ ਤੇ ਆਪਣਾ ਜਿਹੜਾ ਰਾਇਤਾ ਉਹ ਵਧੀਆ ਬਣ ਕੇ ਤਿਆਰ ਹੋ ਜੇ। ਤੇ ਇਸ ਤੋਂ ਬਾਅਦ ਮੈਂ ਜਿਹੜਾ ਪਹਿਲਾ ਪੂਰ ਸੀਗਾ, ਮਤਲਬ ਪਹਿਲੀ ਲੱਸੀ ਪਾਈ ਸੀਗੀ, ਇਹਦੇ ਵਿੱਚ ਜਿਹੜਾ ਰਾਇਤਾ ਸੀ ਉਹ ਕੱਢ ਲਿਆ ਸੀਗਾ। ਲੱਸੀ ਬਹੁਤ ਹੀ ਵਧੀਆ ਸੀ, ਮਤਲਬ ਹੇਠਲੀ ਜਿਹੀ ਲੱਸੀ ਰੱਖ ਲਈ ਸੀ, ਉੱਤੋਂ ਤੋਂ ਆਪਾਂ ਕੱਟੇ ਨੂੰ ਪਿਆਤੀ ਸੀਗੀ। ਤੇ ਜਿਹੜੀ ਲੱਸੀ ਉਹ ਵਧੀਆ ਗਾੜ੍ਹੀ ਸੀਗੀ ਤੇ ਥੋੜ੍ਹੀ ਜਿਹੀ ਲੱਸੀ ਤੋਂ ਜਿਹੜਾ ਰਾਇਤਾ ਉਹ ਵਧੀਆ ਬਣ ਕੇ ਤਿਆਰ ਹੋ ਗਿਆ ਸੀਗਾ। ਤੇ ਮੈਨੂੰ ਕਹਿ ਰਹੇ ਸੀਗੇ, ਟਾਈਮ ਬਹੁਤ ਲਾ ਰਹੀ ਹਾਂ। ਮੈਂ ਕਹਿ ਰਹੀ ਸੀ, ਕੋਈ ਗੱਲ ਨਹੀਂ ਜੀ, ਨਾਲੇ ਚਟਨੀ ਬਣਾ ਕੇ ਦੇ ਦੂੰਗੀ। ਇਹ ਕਹਿੰਦੇ, ਨਹੀਂ ਨਹੀਂ, ਚਟਨੀ ਤਾਂ ਕੋਈ ਲੋੜ ਨਹੀਂ ਹੈਗੀ ਤੇ ਬਸ ਆਹ ਜਿਹੜੇ ਤੂੰ ਲਿਆਈ ਹੈ ਟਮਾਟਰ ਵਗੈਰਾ ਇਹੀ ਕੱਟ ਕੇ ਪਾ ਦੀ। ਕਿਉਂਕਿ ਮਤਲਬ ਆਪਾਂ ਨੂੰ ਐਵੇਂ ਨੂੰ ਹੀ ਨਹੀਂ ਹੈਗਾ, ਹੁਣ ਕਈ ਵਾਰ ਆਪਣਾ ਦਾਲਾਂ ਸਬਜ਼ੀਆਂ ਤੋਂ ਬਹੁਤ ਹੀ ਜ਼ਿਆਦਾ ਜੀਅ ਅੱਕ ਜਾਂਦਾ ਗਾ, ਸਵੇਰੇ ਸ਼ਾਮ ਖਾਂਦੇ ਹਾਂ ਜੀ, ਆਪਣਾ ਐਵੇਂ ਹੁੰਦਾ, ਕਿਉਂਕਿ ਆਹ ਹੁਣ ਜਿਹੜੀ ਰੁੱਤ ਇਹੋ ਜਿਹੀ ਚੱਲ ਰਹੀ ਹੈ ਵੀ ਆਪਾਂ ਨੂੰ ਦਾਲਾਂ ਸਬਜ਼ੀਆਂ ਵੀ ਚੰਗੀਆਂ ਨਹੀਂ ਲੱਗਦੀਆਂ। ਐਵੇਂ ਹੁੰਦਾ ਵੀ ਕੋਈ ਡਿਫਰੈਂਟ ਜਿਹੀ ਚੀਜ਼ ਹੋਵੇ ਤਾਂ ਉਦੋਂ ਜਿਵੇਂ ਹੁਣ ਕਈ ਵਾਰ ਆਪਣੀ ਲੱਸੀ ਪਈ ਹੁੰਦੀ ਹੈ ਘਰ ਵਿੱਚ, ਤਾਂ ਇਹ ਤੋਂ ਆਪਾਂ ਰਾਇਤਾ ਜਿਹੜਾ ਉਹ ਬਣਾ ਸਕਦੇ ਹਾਂ। ਹੁਣ ਪੁਰਾਣੇ ਟਾਈਮ 'ਚ ਐਵੇਂ ਬਣਾਉਂਦੇ ਹੁੰਦੇ ਸੀਗੇ ਤੇ ਮੈਨੂੰ ਉਹੀ ਗੱਲ ਇਹ ਕਹਿ ਰਹੇ ਸੀ, ਤੂੰ ਤਾਂ ਉਹ ਪੁਰਾਣੀ ਗੱਲ ਯਾਦ ਕਰਾਤੀ। ਮੈਂ ਆਖਿਆ, ਜੀ ਇਹ ਟੇਸਟੀ ਬੜਾ ਬਣਦਾ ਗਾ, ਕਿਉਂਕਿ ਊਂ ਤਾਂ ਆਪਾਂ ਦਹੀਂ ਵਗੈਰਾ ਨਾਲ ਹੀ ਖਾ ਲੈਂਦੇ ਹੁੰਦੇ ਹੈਗੇ। ਤੇ ਉਸ ਤੋਂ ਬਾਅਦ ਮੈਂ ਲੱਗ ਗਈ ਸੀ ਜੀ ਇਹਦੇ ਵਿੱਚ ਖੀਰਾ ਬਰੀਕ ਬਰੀਕ ਕੱਟ ਕੇ ਪਾਉਣ, ਮੈਂ ਉੱਪਰੋਂ ਛਿੱਲ ਰਹੀ ਸੀਗੀ। ਤੇ ਟਮਾਟਰ ਵੀ ਜਿਹੜਾ ਉਹ ਆਪਾਂ ਚੰਗੀ ਤਰ੍ਹਾਂ ਛਿੱਲ ਲੈਣਾ ਜੀ, ਇਹ ਆਪਾਂ ਸਾਬਤਾ ਹੀ ਪਾ ਸਕਦੇ ਹਾਂ। ਵਿੱਚ ਦੀ ਮੈਂ ਕੜਛੀ ਮਾਰ ਰਹੀ ਸੀ ਵੀ ਤਾਂ ਜਿਹੜਾ ਇਹਦਾ ਪਾਣੀ ਉਹ ਸਾਰਾ ਨਿਕਲ ਜੇ ਲੱਸੀ ਵਿਚਲਾ ਤੇ ਵਧੀਆ ਰਾਇਤਾ ਬਣ ਕੇ ਤਿਆਰ ਹੋਏ। ਤੇ ਇੱਧਰ ਡੈਵੀ ਵੀ ਚੱਕੀ ਬੈਠਾ ਸੀ ਜੀ ਕੈਲਕੂਲੇਟਰ, ਇਹ ਕਹਿੰਦਾ ਸੀਗਾ, ਮੈਂ ਲੈਪਟਾਪ 'ਤੇ ਕੰਮ ਕਰ ਰਿਹਾ, ਮੈਨੂੰ ਡਿਸਟਰਬ ਨਾ ਕਰੋ। ਤੇ ਬਹੁਤ ਹੀ ਜ਼ਿਆਦਾ ਮਤਲਬ ਚੌੜ ਕਰਦਾ ਇਹ ਵੀ ਬੈਠਾ ਕਹਿ ਰਿਹਾ ਸੀ, ਪਤਾ ਨਹੀਂ ਤੁਸੀਂ ਕੀ ਬਣਾਈ ਜਾਂਦੇ ਹੋਗੇ। ਮੈਂ ਕਿਹਾ, ਕੋਈ ਨਾ ਕੋਈ ਵਧੀਆ ਚੀਜ਼ ਬਣਾ ਕੇ ਦੇਵਾਂਗੇ। ਤੇ ਉਸ ਤੋਂ ਬਾਅਦ ਜਿਹੜੇ ਟਮਾਟਰ ਉਹ ਮੈਂ ਛਿੱਲਣਾ ਸਟਾਰਟ ਕਰਤਾ ਸੀਗਾ। ਵੈਸੇ ਮੈਨੂੰ ਛਿੱਲ ਕੇ ਹੀ ਜ਼ਿਆਦਾ ਵਧੀਆ ਲੱਗਦਾ ਤੇ ਨਹੀਂ ਆਪਾਂ ਇਹਨੂੰ ਸਾਬਤਾ ਵੀ ਐਵੇਂ ਬਰੀਕ ਬਰੀਕ ਕੱਟ ਕੇ ਪਾ ਸਕਦੇ ਆਂਗੇ। ਉਸ ਤੋਂ ਬਾਅਦ ਵਾਰੀ ਆਈ ਜੀ ਪਿਆਜ਼ ਦੀ। ਪਿਆਜ਼ ਦੀ ਇੱਕ ਗੱਲ ਦੱਸਾਂ ਜੀ, ਜਿਵੇਂ ਆਪਾਂ ਇਹਨੂੰ ਛਿੱਲ ਕੇ ਬਸ ਐਵੇਂ ਚੀਰਨਾ ਸਟਾਰਟ ਕਰ ਦਿੰਦੇ ਹਾਂ, ਪਰ ਇਹ ਮਤਲਬ ਜਿੱਥੇ ਜੁੜਿਆ ਹੁੰਦਾ, ਜਿਹਦੀਆਂ ਜੜ੍ਹਾਂ ਹੁੰਦੀਆਂ, ਉਹ ਆਪਾਂ ਨੂੰ ਪ੍ਰੋਪਰ ਹੇਠਾਂ ਤੱਕ ਕੱਢਣੀਆਂ ਚਾਹੀਦੀਆਂ ਨੇ ਜੀ। ਆਹ ਤੁਸੀਂ ਦੇਖ ਸਕਦੇ ਹੋ, ਆਪਾਂ ਕਈ ਵਾਰ ਉੱਤੋਂ ਜੀ ਕੱਟ ਦਿੰਦੇ ਹਾਂ, ਪਰ ਹੇਠਾਂ ਤੱਕ ਸਾਰੀਆਂ ਇਹਦੀਆਂ ਜੜ੍ਹਾਂ ਉਹ ਕੱਢ ਦੇਣੀਆਂ ਚਾਹੀਦੀਆਂ ਨੇ।
ਰਿਸਰਚ ਵਿੱਚ ਆਇਆ, ਕਹਿੰਦੇ ਇਹਦੇ ਨਾਲ ਕੈਂਸਰ ਹੁੰਦਾ। ਸੋ ਫਿਰ ਕਾਹਨੂੰ ਰਿਸਕ ਲੈਣਾ ਜੀ, ਪਰਿਵਾਰ ਦਾ ਮਤਲਬ ਮਸਲਾ ਹੁੰਦਾ ਗਾ। ਤੇ ਥੋੜ੍ਹੇ ਜਿਹੇ ਨਾਲ ਕੋਈ ਘਟਣ ਤਾਂ ਲੱਗਿਆ ਨਹੀਂ ਸੀ। ਜਿਹੜੀ ਜੜ ਜਿਹੀ ਹੁੰਦੀ ਹੇਠਾਂ ਤੱਕ, ਉਹ ਆਪਾਂ ਨੂੰ ਕੱਟ ਦੇਣੀ ਚਾਹੀਦੀ, ਵਿੱਚੋਂ ਕੱਢ ਦੇਣੀ ਚਾਹੀਦੀ ਹੈਗੀ। ਤੇ ਇੱਧਰ ਦੇਖ ਸਕਦੇ ਹੋ ਵੀ ਜਿਹੜਾ ਸਾਰਾ ਪਾਣੀ ਉਹ ਹੌਲੀ ਹੌਲੀ ਨੁੱਚੜ ਰਿਹਾ ਸੀ। ਤੇ ਮੈਂ ਆਖਿਆ ਚਲੋ ਜੀ ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਲਿਆ ਮੈਂ। ਡੈਵੀ ਕਹਿ ਰਿਹਾ ਸੀ ਕੀ ਬਣ ਗਿਆ, ਕੀ ਬਣ ਗਿਆ? ਮੈਂ ਕਿਹਾ ਡੈਵੀ ਹਜੇ ਤਾਂ ਬਸ ਬਣੀ ਜਾਂਦਾ ਗਾ। ਉਹ ਡੈਵੀ ਵੀ ਮਗਰ ਮਗਰ ਫਿਰ ਰਿਹਾ ਸੀਗਾ ਖੇਡਾਂ ਲੈ ਕੇ ਵੀ ਪਤਾ ਨਹੀਂ ਅੱਜ ਕੀ ਬਣਨ ਜਾ ਰਿਹਾ ਹੈਗਾ। ਤੇ ਉਸ ਤੋਂ ਬਾਅਦ ਮੈਂ ਇਹਨਾਂ ਨੂੰ ਕੱਟਣਾ ਕਰਤਾ ਸੀ ਜੀ ਸਟਾਰਟ, ਤੇ ਵਿੱਚ ਦੀ ਆਪਾਂ ਕੜਛੀ ਮਾਰ ਰਹੇ ਸੀ ਵੀ ਜਿਹੜਾ ਰਾਇਤਾ ਉਹ ਬਣ ਕੇ ਬਿਲਕੁਲ ਤਿਆਰ ਹੋ ਜਾਵੇ। ਇਹ ਬਸ ਲੱਸੀ ਤੇ ਡਿਪੈਂਡ ਕਰਦਾ, ਜੇਕਰ ਮਤਲਬ ਆਪਣੀ ਪਤਲੀ ਲੱਸੀ ਦਾ ਫਿਰ ਤਾਂ ਥੋੜ੍ਹਾ ਜਿਹਾ ਨਿਕਲਦਾ, ਜੇ ਗਾੜ੍ਹੀ ਹੋਵੇ ਜਿਹੜਾ ਰਾਇਤਾ ਉਹ ਵਧੀਆ ਬਣ ਕੇ ਤਿਆਰ ਹੋ ਜਾਂਦਾ। ਸੋ ਆਪਾਂ ਹੇਠੋਂ ਜੇ ਰੱਖ ਲਈ ਸੀ, ਬਹੁਤ ਵਧੀਆ ਮਤਲਬ ਜਿਹੜਾ ਰਾਇਤਾ ਟੇਸਟੀ ਬਣਿਆ ਸੀਗਾ। ਤੇ ਉਸ ਤੋਂ ਬਾਅਦ ਜਿਹੜੇ ਆਪਾਂ ਲਏ ਸੀ ਜੀ ਖੀਰਾ, ਟਮਾਟਰ ਤੇ ਪਿਆਜ਼, ਉਹ ਆਪਾਂ ਬਰੀਕ ਬਰੀਕ ਕੱਟ ਲਏ ਸੀਗੇ। ਤੇ ਇਹਦੇ ਵਿੱਚ ਜਿਵੇਂ ਹੁਣ ਕੱਦੂ ਦਾ ਸੀਜ਼ਨ ਚੱਲੂਗਾ ਤੇ ਕੱਦੂ ਨੂੰ ਵੀ ਆਪਾਂ ਬਰੀਕ ਬਰੀਕ ਕਹਿ ਸਕਦੇ ਹਾਂ ਵੀ ਕੱਦੂਕਸ ਕਰਕੇ ਉਬਾਲ ਕੇ ਉਹਦੇ ਵਿੱਚ ਪਾ ਸਕਦੇ ਹੋ। ਤੇ ਇਹ ਕਹਿ ਰਿਹਾ ਸੀ ਲੈ ਮੈਂ ਇਹਨਾਂ ਨੂੰ ਝੂਟੇ ਦੇਵਾਂ, ਮੈਂ ਕਿਹਾ ਜੀ ਕਦੇ ਹੇਠ ਹੀ ਨਾ ਸਿੱਟ ਦਿਓ ਸਾਰਾ ਕੁਛ। ਤਾਂ ਇੱਧਰ ਆਪਾਂ ਕੱਟਣ ਲੱਗ ਗਏ ਸੀ ਜੀ। ਇਹ ਆਪਾਂ ਖੀਰਾ ਲਿਆ, ਇਹਦੇ ਆਪਾਂ ਵੱਡੇ ਛੋਟੇ ਪੀਸ ਕਰਕੇ ਪਾ ਸਕਦੇ ਹਾਂ, ਕੱਦੂਕਸ ਕਰਕੇ ਵੀ ਪਾ ਸਕਦੇ ਹੈਗੇ। ਜਿਵੇਂ ਹੁਣ ਇੱਕ ਆਉਂਦੇ ਨੇ ਜੀ ਮਖਾਣੇ ਜਾਂ ਕਹਿ ਸਕਦੇ ਹਾਂ ਬੂੰਦੀ, ਉਹ ਵੀ ਆਪਾਂ ਇਹਦੇ ਵਿੱਚ ਪਾ ਸਕਦੇ ਹਾਂ, ਪਕੌੜੀਆਂ ਪਾ ਸਕਦੇ ਹੈਗੇ, ਇਕੱਲਾ ਪਿਆਜ਼ ਵੀ ਐਡ ਕਰ ਸਕਦੇ ਹਾਂ, ਸਬਜ਼ੀਆਂ ਜੋ ਵੀ ਪਸੰਦ ਨੇ ਉਹ ਆਪਾਂ ਇਹਦੇ ਵਿੱਚ ਪਾ ਸਕਦੇ ਹਾਂ। ਹੁਣ ਜਿਵੇਂ ਕੱਦੂ ਦਾ ਸੀਜ਼ਨ ਆਊਗਾ, ਕੱਦੂ ਮਤਲਬ ਠੰਡਾ ਹੁੰਦਾ ਗਾ ਤੇ ਉਹਨੂੰ ਦਹੀਂ ਵਿੱਚ ਪਾ ਕੇ ਹੋਰ ਵੀ ਆਪਣੀ ਹੈਲਥ ਵਾਸਤੇ ਵਧੀਆ ਬਣ ਜਾਂਦਾ ਗਾ। ਤੇ ਇੱਧਰ ਜਿਹੜਾ ਆਪਣਾ ਆਖਰੀ ਮਤਲਬ ਲੱਸੀ ਪਾਈ ਸੀ ਤੇ ਵਧੀਆ ਜਿਹੜਾ ਰਾਇਤਾ ਬਣ ਕੇ ਤਿਆਰ ਹੋ ਗਿਆ ਸੀ, ਸਾਰਾ ਆਪਾਂ ਕੱਢ ਲਿਆ ਸੀਗਾ। ਇਹ ਮੈਨੂੰ ਕਹਿ ਰਹੇ ਸੀ, ਕਹਿੰਦੇ ਆਪਣੇ ਬੂੰਦੀ ਪਈ ਆ, ਮੈਂ ਕਿਹਾ ਪਈ ਤਾਂ ਹੈਗੀ। ਇਹ ਕਹਿੰਦਾ ਨਹੀਂ ਬੂੰਦੀ ਨਹੀਂ, ਅੱਜ ਆਪਾਂ ਪਕੌੜੀਆਂ ਪਾਵਾਂਗੇ। ਮੈਂ ਕਿਹਾ ਪਕੌੜੀਆਂ ਤਾਂ ਹੈ ਨਹੀਂ ਜੀ। ਇਹ ਕਹਿੰਦੇ ਫਿਰ ਤੂੰ 2 ਮਿੰਟ ਵੇਟ ਕਰ, ਮੈਂ ਹੁਣੇ ਲਿਆ ਕੇ ਦਿੰਦਾ। ਤੇ ਇਹ ਮੈਨੂੰ ਕਹਿ ਰਹੇ ਸੀ ਇਹ ਤਾਂ ਮੱਖਣ ਵਰਗਾ ਬਣ ਗਿਆ। ਮੈਂ ਆਖਿਆ ਜੀ ਲੱਸੀ ਥੋੜ੍ਹੀ ਜਿਹੀ ਵੀ ਹੇਠੋਂ ਵੀ ਗਾੜ੍ਹੀ ਜਿਹੀ ਕੱਢ ਲਈ ਸੀਗੀ। ਮੈਂ ਕਿਹਾ ਕੋਈ ਗੱਲ ਨਹੀਂ, ਇਹਨੂੰ ਆਪਾਂ ਥੋੜ੍ਹਾ ਜਿਹਾ ਵਿਸਕਰ ਨਾਲ ਮਤਲਬ ਵੀ ਚੰਗੀ ਤਰ੍ਹਾਂ ਮੈਸ਼ ਜੇ ਕਰ ਲਾਂਗੇ, ਵਧੀਆ ਰਾਇਤਾ ਬਣ ਕੇ ਤਿਆਰ ਹੋ ਜਾਊਗਾ, ਕਿਉਂਕਿ ਇਹਦਾ ਪਾਣੀ ਵੱਧ ਨੁੱਚੜ ਗਿਆ ਸੀਗਾ। ਆਪਣਾ ਲਿਆ ਸੀ ਜੀ ਮਲਮਲ ਦਾ ਕੱਪੜਾ, ਇਹ ਆਪਾਂ ਕੱਪੜਾ ਜਿਵੇਂ ਕਹਿ ਸਕਦੇ ਹਾਂ ਖੱਦਰ ਦਾ ਵੀ ਆਪਾਂ ਲੈ ਸਕਦੇ ਹਾਂ। ਤੇ ਉਸ ਤੋਂ ਬਾਅਦ ਇਹ ਬਾਗੇ ਸੀ, ਇਹ ਮੈਨੂੰ ਕਹਿ ਰਿਹਾ ਸੀ ਲੈ ਤੂੰ ਸਾਰਾ ਸਮਾਨ ਤਿਆਰ ਕਰ ਲੈ ਤੇ ਫਿਰ ਆਪਾਂ ਮਤਲਬ ਵੀ ਰੋਟੀ ਖਾ ਲਾਂਗੇ। ਕਹਿੰਦਾ ਸੀ ਮੈਂ ਪਕੌੜੀਆਂ ਲੈ ਆਵਾਂ, ਤੇ ਡੈਵੀ ਤੇ ਇਹ ਬਾਗੇ ਸੀ ਪਕੌੜੀਆਂ ਲੈਣ। ਇਹ ਮਤਲਬ ਗੱਲਾਂ ਵੀ ਕਰਦੇ ਜਾ ਰਹੇ ਸੀਗੇ ਤੇ ਡੈਵੀ ਮਤਲਬ ਐਵੇਂ ਨਹੀਂ ਹੈਗਾ ਵੀ ਹਰੇਕ ਚੀਜ਼ ਐਂ ਕਹੂਗਾ ਵੀ ਮੈਂ ਲੈਣੀ ਹੈ। ਇਹ ਕਹਿ ਰਿਹਾ ਸੀ, ਕਹਿੰਦਾ ਕੁਛ ਲੈਣਾ, ਡੈਵੀ ਕਹਿੰਦਾ ਨਹੀਂ, ਕਿਉਂਕਿ ਡੈਵੀ ਜਿਹੜੀ ਦੁਕਾਨ ਦੀਆਂ ਚੀਜ਼ਾਂ ਘੱਟ ਹੀ ਖਾਂਦਾ। ਤੇ ਘਰ ਆ ਕੇ ਮੈਨੂੰ ਨਾਲੇ ਰੁਪਈਏ ਫੜਾਈ ਜਾਂਦਾ, ਨਾਲੇ ਕਹੀ ਜਾਂਦਾ ਲੈ ਮੰਮਾ ਪਕੌੜੀਆਂ ਵੀ ਲੈ ਲੈ, ਕਿਉਂਕਿ ਬੱਚੇ ਹੁੰਦੇ ਆ ਵੀ ਮੈਂ ਆਹ ਖਾਣਾ ਆਹ ਖਾਣਾ, ਪਰ ਡੈਵੀ ਨੂੰ ਜਮੀ ਨਹੀਂ ਐਵੇਂ ਹੁੰਦਾ ਮੈਂ ਆਹ ਖਾਣਾ, ਇਹ ਘਰ ਦੀਆਂ ਚੀਜ਼ਾਂ ਖਾ ਕੇ ਜ਼ਿਆਦਾ ਰਾਜੀ ਹੈਗਾ। ਤੇ ਉਸ ਤੋਂ ਬਾਅਦ ਮੈਂ ਪਕੌੜੀਆਂ ਮਤਲਬ ਖਾ ਕੇ ਵੀ ਦੇਖ ਰਹੀ ਸੀ ਵੀ ਕੋਈ ਮਤਲਬ ਵੀ ਗੰਦੇ ਜਿਹੇ ਘਿਓ ਦੀ ਸਮੈਲ ਤਾਂ ਨਹੀਂ ਆ ਰਹੀ, ਵੀ ਕਈ ਵਾਰ ਐਵੇਂ ਹੁੰਦਾ ਵੀ ਜ਼ਿਆਦਾ ਟਾਈਮ ਦੀਆਂ ਬਣੀਆਂ ਪਈਆਂ ਹੁੰਦੀਆਂ, ਪਰ ਇਹ ਸਾਰਾ ਕੁਛ ਵਧੀਆ ਸੀ। ਤੇ ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਇਆ ਜੀ ਕਾਲਾ ਨਮਕ, ਸੇਧਾ ਨਮਕ ਵੀ ਕਹਿ ਸਕਦੇ ਹਾਂ ਜਾਂ ਕਾਲਾ ਨਮਕ, ਜੋ ਵੀ ਆਪਾਂ ਪਾਉਣਾ ਹੋਵੇ ਸਵਾਦ ਅਨੁਸਾਰ ਆਪਾਂ ਮਿਰਚ ਪਾ ਦੀ, ਜਿੰਨੀ ਕੁ ਆਪਾਂ ਵੱਧ ਘੱਟ ਪਾਉਂਦੇ ਹੈਗੇ, ਸਵਾਦ ਅਨੁਸਾਰ ਹੀ ਆਪਾਂ ਨਮਕ ਪਾ ਲੈਣਾ ਗਾ। ਉਸ ਤੋਂ ਬਾਅਦ ਆਪਾਂ ਪਾ ਲਿਆ ਸੀ ਥੋੜ੍ਹਾ ਜਿਹਾ ਜੀਰੇ ਦਾ ਪਾਊਡਰ, ਪਰ ਇਹ ਕਹਿ ਰਹੇ ਸੀ ਜੀਰਾ ਤਾਂ ਤੂੰ ਭੁੰਨ ਕੇ ਪਾਈ, ਮੈਂ ਕਿਹਾ ਠੀਕ ਆ ਜੀ, ਜੀਰਾ ਆਪਾਂ ਭੁੰਨ ਕੇ ਪਾ ਦਾਂਗੇ। ਉਸ ਤੋਂ ਬਾਅਦ ਜਿਹੜਾ ਆਪਾਂ ਪਾਏ ਸੀ ਜੀ ਪਿਆਜ਼ ਤੇ ਟਮਾਟਰ ਤੇ ਖੀਰਾ, ਇਹ ਵੀ ਆਪਾਂ ਜਿਹੜੇ ਬਰੀਕ ਬਰੀਕ ਕੱਟੇ ਸੀ ਇਹਦੇ ਵਿੱਚ ਪਾ ਲਿਆ। ਤੁਸੀਂ ਦੇਖ ਸਕਦੇ ਮੈਂ ਥੋੜ੍ਹਾ ਜਿਹਾ ਰਾਇਤਾ ਦਾ ਵਿੱਚੋਂ ਕੱਢ ਹੀ ਲਿਆ ਸੀਗਾ ਤੇ ਇਹਨੂੰ ਮਤਲਬ ਇਸ ਕਰਨਾ ਚੰਗੀ ਤਰ੍ਹਾਂ ਮੈਸ਼ ਕਰਕੇ ਪਤਲਾ ਜਿਹਾ ਪੇਸਟ ਇਹਦਾ ਮਤਲਬ ਤਿਆਰ ਕਰ ਲਿਆ ਸੀ। ਰਾਇਤਾ ਜਿਹੜਾ ਬਹੁਤ ਹੀ ਜ਼ਿਆਦਾ ਮਤਲਬ ਵਧੀਆ ਹੁੰਦਾ, ਗਰਮੀ 'ਚ ਠੰਡਕ ਵੀ ਦਿੰਦਾ ਆਪਾਂ ਨੂੰ। ਹੁਣ ਜਿਵੇਂ ਇਹਦੇ ਵਿੱਚ ਖੀਰਾ ਖੂਰਾ ਪਾਇਆ ਜੀ, ਟਮਾਟਰ ਪਾਇਆ ਗਾ, ਤੇ ਇਹ ਮਤਲਬ ਆਪਣੇ ਫਾਇਦੇ ਹੀ ਕਰੂਗਾ ਜੀ, ਕੋਈ ਨੁਕਸਾਨ ਨਹੀਂ ਕਰਦਾ, ਮਤਲਬ ਤੇਜ਼ਾਬ ਵਗੈਰਾ ਤੋਂ ਆਪਾਂ ਨੂੰ ਰਾਹਤ ਦਿੰਦਾ ਜਿੰਨਾ ਤੋਂ ਜ਼ਿਆਦਾ ਬਣਦਾ ਗਾ। ਉਸ ਤੋਂ ਬਾਅਦ ਆਪਾਂ ਥੋੜ੍ਹਾ ਜਿਹਾ ਤਵੇ ਨੂੰ ਗਰਮ ਕਰ ਲਿਆ ਤੇ ਇਹਦੇ ਉੱਤੇ ਪਾਤਾ ਸੀਗਾ ਇੱਕ ਚਮਚ ਵਾਂਗੂ ਜੀਰਾ। ਜੀਰਾ ਮਤਲਬ ਜਿਵੇਂ ਆਪਾਂ ਸਾਬਤ ਹੀ ਭੁੰਨ ਕੇ ਪਾਉਂਦੇ ਹਾਂ, ਇਹਦੇ ਨਾਲ ਜਿਹੜਾ ਰਾਇਤੇ ਦਾ ਸਵਾਦ ਆ ਉਹ ਹੋਰ ਵੀ ਜ਼ਿਆਦਾ ਵਧੀਆ ਬਣ ਜਾਂਦਾ ਗਾ। ਤੇ ਇਹ ਆਪਾਂ ਚੰਗੀ ਤਰ੍ਹਾਂ ਭੁੰਨ ਲਿਆ ਸੀ। ਇਹ ਮੈਨੂੰ ਕਹਿ ਰਹੇ ਸੀ ਹੁਣ ਇਹਦੇ ਭੁੱਜੇ ਦਾ ਕੀ ਪਤਾ ਲੱਗੂਗਾ। ਮੈਂ ਕਿਹਾ ਬਸ ਇਹਨੂੰ ਥੋੜ੍ਹਾ ਜਿਹਾ ਮਤਲਬ ਵੀ ਕਹਿ ਸਕਦੇ ਵੀ ਤੜਕਣ ਜੇ ਲੱਗ ਜਾਣ ਤੋਂ ਮਤਲਬ ਰੰਗ ਜਿਹਾ ਚੇਂਜ ਹੋ ਜਾਊਗਾ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਦਹੀਂ 'ਚ ਪਾ ਦਾਂਗੇ। ਇਹਦੇ ਨਾਲ ਮਤਲਬ ਹਾਜ਼ਮਾ ਵੀ ਵਧੀਆ ਰਹਿੰਦਾ ਜੀ, ਠੰਡਕ ਵੀ ਦਿੰਦਾ ਇਹ ਸਰੀਰ ਨੂੰ। ਸੋ ਜਿਹੜਾ ਜੀਰਾ ਗਾ ਉਹ ਗਰਮੀ ਦੇ ਟਾਈਮ ਆਪਾਂ ਨੂੰ ਵੱਧ ਤੋਂ ਵੱਧ ਯੂਜ਼ ਕਰਨਾ ਚਾਹੀਦਾ ਜੀ। ਜਿਵੇਂ ਹੁਣ ਸਬਜ਼ੀਆਂ ਵਗੈਰਾ 'ਚ ਪਾ ਲਿਆ, ਰਾਇਤੇ ਵਗੈਰਾ 'ਚ, ਜਾਂ ਮਤਲਬ ਦਹੀਂ ਦੂਹੀਂ 'ਚ ਪਾ ਸਕਦੇ ਆਪਾਂ ਇਹਨੂੰ। ਤੇ ਇਸ ਤੋਂ ਬਾਅਦ ਆਪਾਂ ਦਹੀਂ ਰਾਇਤੇ ਵਿੱਚ ਜੀਰੇ ਨੂੰ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਲਿਆ ਤੇ ਥੋੜ੍ਹਾ ਜਿਹਾ ਪਿਆ ਸੀਗਾ ਹਰਾ ਧਨੀਆ, ਮੈਂ ਕਹਿ ਰਹੀ ਸੀ ਜੀ ਇਹਦੇ ਨਾਲ ਵੀ ਫਲੇਵਰ ਵਧੀਆ ਆਊਗਾ। ਤੇ ਇਹ ਵੀ ਆਪਾਂ ਛਾਂਟ ਛਾਂਟ ਕੇ, ਇਹ ਕਿਉਂਕਿ ਘਰ ਵਿੱਚ ਹੀ ਲਾਇਆ ਹੋਇਆ ਤੇ ਹਰੇਕ ਸਬਜ਼ੀ 'ਚ ਪਾਇਆ ਬਹੁਤ ਹੀ ਜ਼ਿਆਦਾ ਵਧੀਆ ਲੱਗਦਾ ਹੈਗਾ। ਇਹ ਮੈਨੂੰ ਕਹਿ ਰਹੇ ਸੀ ਵਾਹਵਾ ਸਾਰਾ ਪਾ ਲਈ, ਮੈਂ ਕਿਹਾ ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਛਾਂਟ ਕੇ ਚੰਗੀ ਤਰ੍ਹਾਂ ਧੋ ਲਿਆ ਸੀਗਾ ਇਹਨੂੰ ਤੇ ਬਰੀਕ ਬਰੀਕ ਕੱਟ ਕੇ ਇਹਦੇ ਵਿੱਚ ਪਾਤਾ ਸੀਗਾ। ਇਹਦੇ ਨਾਲ ਜਿਹੜਾ ਰਾਇਤੇ ਦਾ ਸਵਾਦ ਆ ਉਹ ਹੋਰ ਵੀ ਜ਼ਿਆਦਾ ਵਧੀਆ ਆ ਜਾਂਦਾ। ਤੇ ਹੁਣ ਆਪਾਂ ਪਾਤੇ ਸੀ ਜੀ ਪਕੌੜੀਆਂ। ਪਕੌੜੀਆਂ ਆਪਾਂ ਉਦੋਂ ਪਾਉਣੀਆਂ ਨੇਗੀਆਂ ਜਦੋਂ ਆਪਾਂ ਤੁਰਤ ਖਾਣੀਆਂ ਹੋਣ, ਕਿਉਂਕਿ ਪਹਿਲਾਂ ਪਾਈਆਂ ਤਾਂ ਮਤਲਬ ਇਹ ਪਤਾ ਹੀ ਨਹੀਂ ਲੱਗਦਾ ਵੀ ਪਕੌੜੀਆਂ ਪਾਈਆਂ ਜਿਵੇਂ ਵਿੱਚ ਹੀ ਮਤਲਬ ਪੋਲੀਆਂ ਜਿਹੀਆਂ ਹੋ ਜਾਂਦੀਆਂ, ਪਰ ਕੜਕਦਾਰ ਜੇ ਵਧੀਆ ਲੱਗਦੇ ਨੇ ਇਹ ਮੌਕੇ ਜਿਹੀ ਪਾਈਏ। ਤੇ ਇਹ ਕਹਿ ਰਹੇ ਸੀ ਚਲੋ ਤੁਸੀਂ ਫਿਰ ਮੈਂ ਜਾਣਾ ਗਾ ਤੇ ਤੂੰ ਜਲਦੀ ਜਲਦੀ ਲੈ ਆ। ਮੈਂ ਕਿਹਾ ਠੀਕ ਹੈ ਜੀ, ਰੋਟੀ ਤਾਂ ਬਸ ਮੈਂ ਪਹਿਲਾਂ ਹੀ ਬਣਾ ਲਈ ਸੀਗੀ ਤੇ ਮੈਂ ਬਸ ਹੁਣੀ ਲੈ ਕੇ ਆਈ। ਤੇ ਉਸ ਤੋਂ ਬਾਅਦ ਆਪਾਂ ਕੌਲੀਆਂ ਭਰ ਕੇ ਸਾਰੇ ਪਰਿਵਾਰ ਨੂੰ ਫੜਾਤੀ ਸੀ ਜੀ ਰੋਟੀ। ਸਾਰਿਆਂ ਨੇ ਬੜੇ ਚਾਅ ਨਾਲ ਖਾਧੀ ਕਿਉਂਕਿ ਇਹ ਬਹੁਤ ਹੀ ਜ਼ਿਆਦਾ ਟੇਸਟੀ ਬਣੇ ਸੀ। ਮੈਂ ਇਹਨਾਂ ਨੂੰ ਕਹਿ ਰਹੀ ਸੀ ਤੁਸੀਂ ਚਲੋ ਤੇ ਮੈਂ ਹੁਣੀ ਲੈ ਕੇ ਆਈ, ਤੇ ਫਿਰ ਮੈਂ ਸਾਰਿਆਂ ਨੂੰ ਰੋਟੀ ਫੜਾਤੀ ਸੀ ਜੀ। ਇਹ ਮੈਨੂੰ ਕਹਿ ਰਹੇ ਸੀਗੇ ਤੁਸੀਂ ਵੀ ਖਾ ਲਓ, ਮੈਂ ਕਿਹਾ ਕੋਈ ਗੱਲ ਨਹੀਂ ਜੀ, ਤੁਸੀਂ ਸਾਰੇ ਖਾਓ, ਮੈਂ ਬਾਅਦ 'ਚ ਖਾਣੀ ਹੈਗੀ। ਤੇ ਇਹਨੇ ਜਦੋਂ ਇੱਕ ਬੁਰਕੀ ਲਾਈ ਤੇ ਕਹਿ ਰਹੇ ਸੀ ਮਤਲਬ ਦੇਖਣ ਨੂੰ ਤਾਂ ਬਹੁਤ ਟੇਸਟੀ ਲੱਗ ਰਿਹਾ ਤੇ ਖਾ ਕੇ ਦੱਸਦਾ ਕਿਵੇਂ ਬਣੇਗਾ। ਜਦੋਂ ਇਹਨਾਂ ਨੇ ਮੂੰਹ 'ਚ ਬੁਰਕੀ ਪਾਈ, ਇਹ ਕਹਿ ਰਹੇ ਸੀ ਉਹ ਇਹ ਤਾਂ ਸਬਜ਼ੀਆਂ ਨੂੰ ਵੀ ਦੂਰ ਕਰਦਾ, ਮਤਲਬ ਇੰਨਾ ਜ਼ਿਆਦਾ ਟੇਸਟੀ ਬਣਿਆ ਸੀ। ਸੋ ਗਰਮੀ ਦਾ ਟਾਈਮ ਆਇਆ, ਆਪਾਂ ਬਣਾ ਕੇ ਜ਼ਰੂਰ ਖਾ ਸਕਦੇ ਹਾਂ ਘਰ ਵਿੱਚ, ਬਹੁਤ ਹੀ ਜ਼ਿਆਦਾ ਹੈਲਥੀ ਹੁੰਦਾ। ਸੋ ਵੀਡੀਓ ਵਧੀਆ ਲੱਗੀ ਅੱਗੇ ਜ਼ਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।